ਲੋ ਜੀ, ਨਵੇਂ ਦਿਨ ਦੀ ਸ਼ੁਰੂਆਤ ਹੋ ਗਈ ਆ ਇਸ ਸ਼੍ਰੀਨਗਰ ਸ਼ਹਿਰ ਤੋਂ। ਗੁਰਦੁਆਰਾ ਸਾਹਿਬ ਤੋਂ ਮੱਥਾ ਮੁੱਥਾ ਟੇਕ ਕੇ, ਨਮਸਕਾਰ ਕਰਕੇ ਇਜਾਜ਼ਤ ਲੈ ਲਈ ਆਪਾਂ ਨੇ ਅੱਗੇ ਜਾਣ ਦੀ। ਹੁਣ ਇੱਥੋਂ ਚੱਲਦੇ ਆ ਅੱਗੇ, ਆਪਾਂ ਜਾਣਾ ਜੋਸ਼ੀ ਮੱਠ ਤੇ ਫਿਰ ਗੋਬਿੰਦ ਘਾਟ। ਦੇਖਦੇ ਹਾਂ ਅੱਜ ਮੇਰੇ ਹਿਸਾਬ ਨਾਲ ਇੱਕ ਸੌ ਅੱਸੀ ਕਿਲੋਮੀਟਰ ਦਾ ਪੈਂਡਾ ਹੈਗਾ, ਪਰ ਇਹ ਆ ਨਾ ਚੜ੍ਹਾਈ ਦਾ ਹੈਗਾ ਇਹ ਪੈਂਡਾ, ਤੇ ਆਪਾਂ ਕੱਢ ਲਾਂਗੇ, ਕੋਈ ਦਿੱਕਤ ਨਹੀਂ, ਪਰ ਟਾਈਮ ਜ਼ਰੂਰ ਲੱਗੂਗਾ। ਟਾਈਮ ਇਸ ਟਾਈਮ ਹੈਗਾ ਸੱਤ ਵੱਜ ਗਏ ਆ ਸੁਬਾਹ ਦੇ, ਸੱਤ ਵਜੇ ਨਿਕਲੇ ਆ, ਕਿਉਂਕਿ ਰਾਤ ਨੂੰ ਥੋੜ੍ਹੇ ਥੱਕੇ ਸੀਗੇ, ਉਹਦਾ ਕਰਕੇ ਲੇਟ ਚੱਲੇ, ਨਹੀਂ ਤਾਂ ਛੇ ਵਜੇ ਪੰਜ ਵਜੇ ਚੱਲ ਪੈਂਦੇ, ਪਰ ਫਿਰ ਸੱਤ ਵਜੇ ਚੱਲੇ, ਕਿਉਂਕਿ ਵਾਟ ਇੱਕ ਸੌ ਅੱਸੀ ਕਿਲੋਮੀਟਰ ਆਪਾਂ ਆਰਾਮ ਨਾਲ ਕੱਢ ਲੈਣੀ ਚਾਰ ਪੰਜ ਘੰਟਿਆਂ 'ਚ। ਫਿਰ ਰੈਸਟ ਕਰਾਂਗੇ ਤੇ ਵਿਊ ਰਸਤੇ ਤੁਹਾਨੂੰ ਦਿਖਾਉਂਦੇ ਜਾਣਾ। ਆਜੋ ਨਾਲ ਨਾਲ। Left side. ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਨਵੀਂ ਸਵੇਰ ਤੇ। ਅੱਜ ਤੀਸਰਾ ਦਿਨ ਆ hemkunt sahib ਦੀ ਯਾਤਰਾ ਦਾ ਤੇ ਆਪਾਂ ਚੱਲ ਪਏ ਸ਼੍ਰੀਨਗਰ ਤੋਂ ਹੁਣ ਰੁਦਰ ਪ੍ਰਤਾਪ, ਰੁਦਰ ਪ੍ਰਤਾਪ ਤੋਂ ਜੋਸ਼ੀ ਮੱਠ। ਅੱਗੇ ਦੇਖਾਂਗੇ ਕਿੰਨਾ ਕੁ ਕੀ ਜੋਸ਼ੀ ਮੱਠ ਹੈਗਾ ਇੱਥੋਂ ਸ਼੍ਰੀਨਗਰ ਤੋਂ ਇੱਕ ਸੌ ਅੱਸੀ ਕਿਲੋਮੀਟਰ। ਤੇ ਚੜ੍ਹਾਈ ਸਾਰੀ ਖੜਵੀਂ ਚੜ੍ਹਾਈ ਅੱਜ ਸਾਰੀ ਉੱਪਰ ਜਾਇਆ। ਹੈਲੀਕਾਪਟਰ ਆ ਗਿਆ, ਹੈਲੀਕਾਪਟਰ ਘੁੰਮਦੇ ਹੀ ਰਹਿੰਦੇ। ਸਾਰੀ ਨਾ ਚੜ੍ਹਾਈ ਜਿਹੜੀ ਖੜਵੀਂ ਆ, ਉੱਪਰ ਹੀ ਜਾਣਾ। ਇਹ ਉਹੀ ਹੈਲੀਕਾਪਟਰ ਹੋਊਗਾ ਜਿਹੜਾ hemkunt sahib ਜਾਂਦਾ, ਜੋਸ਼ੀ ਮੱਠ ਤੋਂ ਚੜ੍ਹਦਾ ਇਹ। ਆ ਦੇਖੋ ਮੇਰੀ ਬੈਕ ਸਾਈਡ ਤੇ ਵਿਊ ਕਿੰਨਾ ਘੈਂਟ ਆ। ਦੇਖੋ, ਮੈਂ ਕਹਿੰਦਾ ਤੁਸੀਂ ਨਾ ਮੇਰੇ ਨਾਲ ਨਾਲ ਰਹੋ, ਵੀਡੀਓ ਦੇ ਨਾਲ ਨਾਲ ਰਹੋ, ਤੁਹਾਨੂੰ ਰਸਤੇ ਦੇ ਸਾਰੇ ਨਜ਼ਾਰੇ ਦਿਖਾਉਣੇ ਅੱਜ। ਤੇ ਆਹ ਦੇਖੋ, ਮਗਰ ਦੇਖੋ ਪਹਾੜ, ਉਹ ਘਰ ਦੇਖੋ ਕਿੰਨੇ ਆ। ਛੋਟਾ ਜਿਹਾ ਪਿੰਡ ਆ, ਇੱਕ ਪਿੰਡ ਦਿਸ ਰਿਹਾ ਆਪਾਂ ਨੂੰ। ਦੇਖੋ ਰੰਗ ਬਰੰਗੇ ਮਕਾਨ ਬਣਾਏ ਆ, ਅੱਗੇ ਗੇਟ ਦੇਖੋ ਕਿੰਨੇ ਸੋਹਣੇ ਆ ਹਨਾ। ਲੋਕੇਸ਼ਨ ਮੈਂ ਨਾ ਅੰਤ ਆਉਂਦੀ ਆ। ਇਹ ਜਿਹੜੀ ਨਦੀ ਆ ਨਾ ਗੰਗੋਤਰੀ, ਕੱਲ ਦੱਸਿਆ ਸੀਗਾ, ਇਹ ਨਾਲ ਨਾਲ ਹੀ ਜਾਊਗੀ ਆਪਣੇ। ਇੱਥੇ ਦੋ ਨਦੀਆਂ ਦਾ ਸੰਗਮ ਹੁੰਦਾ ਜਿੱਥੇ ਸ਼੍ਰੀ hemkunt sahib. ਰਸਤੇ 'ਚ ਇੱਕ ਜਗ੍ਹਾ ਤੇ ਆਪਾਂ ਖੜ ਗਏ, ਆ ਬੋਰਡ ਲੱਗਿਆ ਤੇ ਦੂਰੋਂ ਤਾਂ ਨਦੀ ਨਾ ਐਂ ਲੱਗਦਾ ਪਾਣੀ ਘੱਟ ਆ। ਦੇਖਿਓ ਮੈਂ ਦਿਖਾਉਣਾ ਤੁਹਾਨੂੰ, ਦੇਖੋ ਕਿੰਨਾ ਸ਼ੋਰ ਕਰਦੀ ਨਦੀ।
ਆਵਾਜ਼ ਕਿੰਨੀ ਕਰ ਰਹੀ ਆ। ਇਹ ਨਾਲ ਨਾਲ ਜਾਊਗੀ hemkunt sahib ਤੱਕ। ਇੱਧਰੋਂ ਆਉਂਦੇ ਲੋਕ ਸਾਰੇ, ਇੱਧਰ ਨੂੰ ਜਾਈ ਜਾਂਦੇ ਆ। ਇੱਧਰ ਆਪਣੀ ਐਕਟਿਵਾ ਖੜੀ ਆ, ਪਾਣੀ ਪੂਣੀ ਭਰਿਆ ਸੀਗਾ। ਆਹ ਤਾਂ ਬੱਸਾਂ ਜਾਂਦੀਆਂ, ਬਾਕੀ ਸਾਰਾ ਟੂਰਿਸਟ ਹੀ। ਇੱਥੇ ਹੋਰ ਹੀ ਬੋਰਡ ਲੱਗਿਆ, ਫਾਟਾ, ਗੁਪਤ ਕਾਂਸ਼ੀ, ਅਗਸਤ ਮੁਨੀ। ਖੀਰੇ ਖੀਰੇ ਵੇਚ ਰਹੀ ਆ ਮਾਂ ਆਂਟੀ, ਖੀਰੇ ਖਾਂਦੇ ਆਪਾਂ। ਉਹ ਅੱਗੇ ਭੁੱਟੇ ਭੱਟੇ ਵੇਚ ਰਹੇ ਆ, ਛੱਲੀਆਂ।
नमक तेज ना हो रोगे।
ਨਮਕ ਥੋੜਾ ਡਾਲ ਦੋ। ਹੂੰ ਉਹ ਰੁਦਰ ਪ੍ਰਤਾਪ ਆ ਗਿਆ ਸ਼ਹਿਰ। ਰਸਤੇ ਸਾਹ ਲੈਣ ਨੂੰ ਰੁਕ ਗਏ ਕਿਉਂਕਿ ਸਵੇਰ ਦੀ ਨਾ ਵਾਟ ਚਾਲੀ ਪੰਤਾਲੀ ਕਿਲੋਮੀਟਰ ਕੱਢ ਲਈ ਤੇ ਰਹਿ ਗਈ ਆਪਣੀ ਸੱਠ ਕਿਲੋਮੀਟਰ, ਸੱਠ ਪੈਂਹਠ ਕਿਲੋਮੀਟਰ ਰਹਿ ਗਿਆ ਹੋਊਗਾ। ਇੱਥੇ ਪਰ ਹੋ ਗਏ ਸੀ। ਉਹ ਨਦੀ ਨਾਲ ਹੀ ਆ ਆਪਣੇ, ਜਿੱਥੇ ਜਾਵਾਂਗੇ ਨਦੀ ਨਾਲ ਹੀ ਜਾਊਗੀ। ਤਾਂ ਮੇਰੇ ਬੈਕ ਸਾਈਡ ਤੇ ਦੇਖੋ ਘਰ ਤੇ ਪੌੜੀਆਂ ਪੌੜੀਆਂ ਬਣੀਆਂ, ਦੇਖੋ ਐ ਕਿੰਨੂਆਂ ਦੇ ਦਰਖਤ ਲੱਗੇ ਆ, ਪੌੜੀਆਂ ਪੌੜੀਆਂ ਬਣੀਆਂ ਤਾਂ ਨੂੰ ਤਾਂ ਨੂੰ। ਮਤਲਬ ਆ ਜਿਹੜੇ ਘਰ ਆ ਯਾਰ, ਇੱਕ ਗੱਲ ਸੋਚੀਏ ਇਹਨਾਂ ਦਾ ਰਸਤਾ ਕਿੱਧਰ ਨੂੰ ਹੋਊਗਾ, ਕਿਵੇਂ ਲੰਘਦੇ ਹੋਣਗੇ। ਇੱਥੇ ਨਾ ਤਾਂ ਇਹਨਾਂ ਕੋਲੇ ਬਾਈਕ ਹੋਊਗਾ, ਗੱਡੀ ਤਾਂ ਦੂਰ ਦੀ ਗੱਲ, ਚਲੋ ਪੈਦਲ ਆਉਂਦੇ ਆ, ਪਰ ਛੋਟੇ ਛੋਟੇ ਰਸਤੇ ਆ, ਡੰਡੀਆਂ ਪਗਡੰਡੀਆਂ ਜਿਹੀਆਂ ਬਣੀਆਂ। ਉਹ ਉੱਪਰ ਵੀ ਘਰ ਹੋਣਗੇ ਹਨਾ। ਜਾਣਾ ਉੱਪਰ ਤੱਕ ਚੱਲਦੇ ਆ, ਹੌਲੀ ਹੌਲੀ ਨਿਕਲਦੇ ਆ, ਕਿਤੇ ਸ਼ਾਮੇ ਜਾ ਕੇ ਨਾ ਚਾਹ ਪੀਵਾਂਗੇ ਕਿਉਂਕਿ ਦੋ ਰੋਟੀਆਂ ਖਾਧੀਆਂ, ਭੁੱਖ ਜਿਹੀ ਲੱਗ ਗਈ ਹੁਣ, ਥੱਕ ਗਏ। ਨਦੀ 'ਚ ਪਾਣੀ ਦੇਖ ਬੱਬੂ ਕਿੰਨਾ ਤੇਜ਼ ਆ ਹਨਾ, ਸਪੀਡੋ ਸਪੀਡ ਆਉਂਦਾ ਤੇ ਜਦੋਂ ਦੂਰੋਂ ਦੇਖਦੇ ਐ ਲੱਗਦਾ ਜਿਵੇਂ ਨਾਲਾ ਜਿਹਾ ਹੀ ਹੁੰਦਾ। ਵਿਊ ਚੈੱਕ ਕਰੋ ਇੱਥੋਂ, ਸ਼ਾਇਦ ਗੱਡੀਆਂ ਦੀ ਆਵਾਜ਼ ਬਹੁਤ ਹੋਵੇ। ਨਦੀ ਦੇ ਕਿਨਾਰੇ ਕਿਨਾਰੇ ਦੇਖੋ, ਵਿਊ ਦੇਖੋ ਪਰਬਤਾਂ ਦਾ। ਇੱਧਰ ਕੋਈ ਪਿੰਡ ਪੁੰਡ ਆ, ਕਿੰਨੇ ਘਰ ਆ ਦੇਖੋ, ਹਰਿਆਲੀ ਹਰਿਆਲੀ ਆ।
ਆਪਾਂ ਜਾ ਰਹੇ ਹਾਂ।
ਜਦੋਂ ਨਾ ਕੋਈ ਵੀ ਵਿਊ ਬੜਾ ਘੈਂਟ ਆਉਂਦਾ ਨਾ, ਮੈਂ ਉੱਥੇ ਹੀ ਰੁਕ ਜਾਂਦਾ ਤੁਹਾਨੂੰ ਦਿਖਾਉਣ ਦਾ ਕਰਕੇ। ਆ ਦੇਖੋ ਹਿਮਾਲਿਆ ਮਾਊਂਟੇਨ, ਦੇਖੋ ਪਰਬਤ ਕਿੱਡੇ ਵੱਡੇ ਆ, ਕਿਆ ਨਜ਼ਾਰਾ ਕੁਦਰਤ ਦਾ। ਉੱਤਰਾਖੰਡ ਦੇ ਵਿੱਚ ਇਸ ਵਕਤ ਹੈਗੇ ਆ ਆਪਾਂ। ਲੰਘ ਜਾ, ਲੰਘ ਜਾ, ਲੰਘ ਜਾ ਬਾਈ, ਲੰਘ ਜਾ। hemkunt sahib ਆਪਾਂ ਜਾ ਰਹੇ ਆ ਤੇ ਆਹ ਪਰਬਤਾਂ ਦਾ ਨਜ਼ਾਰਾ ਦੇਖੋ। ਹੋਰ ਤੁਸੀਂ ਕੁਛ ਨਾ ਦੇਖੋ, ਪਰਬਤ ਦੇਖੋ। ਅੱਗੇ ਆ ਗਿਆ ਪਿੰਡ, ਇਹ ਕੋਈ ਪਿੰਡ ਆ। ਵੈਸੇ ਆਪਾਂ ਰੁਕਣਾ ਵੀ ਆ, ਤੁਹਾਨੂੰ ਦੱਸਿਆ ਸੀਗਾ, ਚਾਹ ਪੀਵਾਂਗੇ ਕਿਤੇ। ਉਸ ਤੋਂ ਬਾਅਦ ਇੱਕ ਰਸਤੇ ਨਾ ਬਾਈ ਦਾ ਬਾਈਕ ਖਰਾਬ ਹੋ ਗਿਆ। ਇੱਥੇ ਬਾਈਕ ਗੱਡੀ ਖਰਾਬ ਹੋ ਜੇ, ਰਸਤੇ 'ਚ ਕੋਈ ਮਕੈਨਿਕ ਨਹੀਂ ਹੈਗਾ। ਠੀਕ ਕਰਨ ਦਾ ਸਮਾਨ ਵੀ ਨਾਲ ਹੀ ਚੱਕਣਾ ਪੈਂਦਾ। ਆਹ ਦੁਕਾਨਾਂ ਇਹੋ ਜਿਹੀਆਂ, ਬਾਜ਼ਾਰ ਆ, ਪਿੰਡ ਆ ਕੋਈ ਛੋਟਾ ਜਿਹਾ ਪਿੰਡ ਵੀ ਆਪਾਂ ਦੇਖਦੇ ਆ। ਪੁਲ ਜਿੱਥੋਂ ਆਪਾਂ ਲੰਘ ਰਹੇ ਆ, ਪਿੰਡ ਆ, ਸ਼ਹਿਰ ਨਹੀਂ ਗਾ ਇਹ। ਸ਼ਹਿਰ ਤਾਂ ਬਹੁਤ ਕਾਫੀ ਵੱਡੇ ਸ਼ਹਿਰ ਹੈਗੇ ਆ, ਇਹ ਡਿਵੈਲਪਡ ਪਿੰਡ ਆ। ਪਿੰਡਾਂ ਦੇ ਤਾਂ ਹੁਣ ਨਾਂ ਇੰਨੇ ਕਾ ਇੱਥੇ ਪਤਾ ਹੀ ਨਹੀਂ ਲੱਗਦਾ। ਪਰਬਤ ਫੇਰ ਮੇਰੇ ਸਾਹਮਣੇ ਆ ਗਿਆ, ਦੇਖੋ ਤੁਸੀਂ, ਫੋਨ ਘੁਮਾਉਣਾ ਮੈਂ, ਧਿਆਨ ਨਾਲ ਦੇਖੋ, ਕੁਦਰਤ ਦਾ ਨਜ਼ਾਰਾ ਦੇਖੋ, ਕਿਆ ਬਾਤ ਹੈ। ਉਹ ਸਾਹਮਣੇ ਵੀ ਇਹੀ ਨਜ਼ਰ ਆ ਰਿਹਾ। ਪਹਿਲੀ ਵਾਰ ਦਰਸ਼ਨ ਕਰਨ ਜਾ ਰਹੇ ਆਪਾਂ, ਤੁਹਾਨੂੰ ਵੀ ਕਰਾਉਣੇ ਆ ਦਰਸ਼ਨ। ਬਸ ਆ ਅੱਜ ਦੀ ਵਾਟ ਆਪਾਂ ਵੱਧ ਤੋਂ ਵੱਧ ਕੱਢ ਦਈਏ।
ਰਸਤੇ ਨੂੰ ਜਾਂਦਿਆਂ ਨਾ ਇੱਕ ਅੰਬ ਦਾ ਦਰਖਤ ਆਇਆ, ਦੇਖੋ ਕਿੰਨੇ ਅੰਬ ਲੱਗੇ, ਜਿੰਨੇ ਪੱਤੇ ਉਨੇ ਹੀ ਅੰਬ।
ਜਿਹੜਾ ਤੋਰਾ ਫੇਰਾ ਨਾ ਇਸ ਰੋਡ ਤੇ, ਉਹ ਐਂ ਹੀ ਰਹਿੰਦਾ, ਬੰਦਾ ਕਦੇ ਵੀ ਸੁੰਨਾ ਨਹੀਂ ਹੁੰਦਾ, ਸੰਗਤ ਆਉਂਦੀ ਜਾਂਦੀ ਰਹਿੰਦੀ ਆ।
ਕੋਈ ਬੁਲਟਾਂ ਤੇ ਜਾਈ ਜਾਂਦਾ, ਕੋਈ ਪੈਦਲ ਜਾਈ ਜਾਂਦਾ, ਕੋਈ ਸਾਡੇ ਵਾਂਗ ਸਕੂਟਰੀ ਤੇ ਜਾਈ ਜਾਂਦਾ, ਕੋਈ ਸਾਈਕਲਾਂ ਤੇ ਆਈ ਜਾਂਦਾ। ਪਰ ਫਿਰ ਵੀ ਸਲਾਮ ਆ ਯਾਰ ਜਿਹੜੇ ਬੰਦੇ ਮੁੰਡੇ ਸਾਈਕਲਾਂ ਤੇ ਆਉਂਦੇ ਆ। ਆਹ ਪਹਾੜ ਆ ਗਿਆ, ਹਿਮਾਲਿਆ ਸਾਡੇ ਨਾਲ ਹੀ ਆ ਗਿਆ, ਇਹਦੇ ਨਾਲ ਨਾਲ ਹੀ ਆਪਾਂ ਜਾਵਾਂਗੇ। ਇਹ ਰੋਡ ਵੀ ਛੋਟਾ ਹੋ ਗਿਆ ਇੱਥੋਂ, ਜਿਵੇਂ ਜਿਵੇਂ ਅੱਗੇ ਜਾਈ ਜਾਂਦੇ ਆ ਰੋਡ ਛੋਟਾ ਹੋਈ ਜਾਂਦਾ। ਪਹਿਲੀ ਯਾਤਰਾ ਆਪਣੀ hemkunt sahib ਦੀ, ਤੁਹਾਨੂੰ ਸਾਰੇ ਰਸਤੇ ਦਿਖਾ ਦੇਣੇ ਆਪਾਂ। ਰੁਦਰ ਪ੍ਰਤਾਪ ਤੋਂ ਹੁਣ ਆਪਾਂ ਜਾ ਰਹੇ ਹਾਂ ਜੋਸ਼ੀ ਮਠ। ਜੋਸ਼ੀ ਮਠ ਅਜੇ ਬਹੁਤ ਪਿਆ ਯਾਰ, ਮੈਂ ਤੁਹਾਨੂੰ ਕੀ ਦੱਸਾਂ, ਅਜੇ ਸੱਤਰ ਕਿਲੋਮੀਟਰ ਪਿਆ। ਅਸੀਂ ਰਸਤੇ ਰੁਕ ਗਏ ਸੀ, ਉੱਥੋਂ ਪਰੌਂਠਾ ਖਾਧਾ, ਚਾਹ ਪੀਤੀ ਆ, ਭੁੱਖ ਬਹੁਤ ਲੱਗ ਗਈ ਸੀਗੀ, ਸੁਬਾਹ ਦਾ ਕੁਛ ਨਹੀਂ ਖਾਧਾ ਸੀ, ਦੋ ਫੁਲਕੇ ਖਾਧੇ ਸੀਗੇ, ਉਹਦੇ ਨਾਲ ਆਪਣਾ ਇੱਕ ਵੱਜ ਗਿਆ। ਚਲੋ ਆਹ ਦੇਖੋ ਪਹਾੜ ਕਿੰਨਾ ਉੱਚਾ, ਉੱਤੇ ਦੇਖੋ ਦਿਓਦਾਰ ਦੇ ਦਰਖਤ ਛੋਟੇ ਛੋਟੇ ਲੱਗਦੇ ਆ, ਖਜੂਰਾਂ ਵੀ ਉੱਗੀਆਂ, ਕਿਆ ਬਾਤ ਆ। ਓ ਮਾਂ ਮੈਨੂੰ ਚੰਨ ਆਖਦੀ, ਮਾਂ ਮੈਨੂੰ ਚੰਨ ਆਖਦੀ। ਆ ਨਾ ਰਸਤੇ ਕਈ ਜਗ੍ਹਾ ਬਣ ਰਹੇ ਆ, ਇੱਥੇ ਬਾਰਿਸ਼ਾਂ ਬੁਰਸ਼ਾਂ ਹੁੰਦੀਆਂ ਤਾਂ ਰਸਤੇ ਖਰਾਬ ਹੋ ਜਾਂਦੇ ਆ, ਰਿਪੇਅਰ ਸਰਕਾਰ ਚੱਲਦੀ ਰਹਿੰਦੀ ਆ, ਸਰਕਾਰ ਕਰਦੀ ਰਹਿੰਦੀ ਆ ਸਾਰਾ ਕੁਛ। ਇੱਧਰ ਦੇਖੋ ਕਰੇਨਾਂ ਆਈਆਂ ਖੜੀਆਂ ਹੀ ਰਹਿੰਦੀਆਂ। ਸਲਾਮ ਆ ਭਾਈ ਜਿਹੜੇ ਸਾਈਕਲਾਂ ਤੇ ਮੇਰੇ ਭਾਈ ਜਾਂਦੇ ਆ, ਮੇਰੀਆਂ ਭੈਣਾਂ ਜਾਂਦੀਆਂ ਸਾਈਕਲਾਂ ਤੇ ਹਨਾ ਟੂਰ ਕਰਨ, ਕਿਉਂਕਿ ਜ਼ਿਆਦਾ ਉਹ ਚਲਾਉਣ ਦਾ ਨਹੀਂ ਇੰਨਾ ਹੁੰਦਾ ਜਿੰਨਾ ਸਮਾਨ ਕੈਰੀ ਕਰਨ ਦਾ ਹੁੰਦਾ। ਬੈਗ ਬੂਗ ਰੱਖੋ ਆਪਣੇ, ਪਾਣੀ ਚੱਕੋ ਹਨਾ, ਕੁਛ ਖਾਣ ਪੀਣ ਦੇ ਲਈ ਨਾਲ ਚੱਕਣਾ ਪੈਂਦਾ। ਆਹ ਨਦੀ ਮੈਨੂੰ ਲੱਗਦਾ ਓਹਲੇ ਹੋ ਗਈ ਨੀਚੇ ਹਨਾ, ਪਰਬਤ ਬਹੁਤ ਨੇੜੇ ਆ ਗਿਆ ਸਾਡੇ, ਮੈਨੂੰ ਲੱਗਦਾ ਅਸੀਂ ਬੁੱਕਲ ਚ ਆ ਗਏ ਪਰਬਤ ਦੀ। ਐਂ ਲੱਗਦਾ ਜਿਵੇਂ ਨਾ ਕੁਦਰਤ ਨੇ ਆਪਾਂ ਨੂੰ ਬੁੱਕਲ ਚ ਲੈ ਲਿਆ ਹੁੰਦਾ ਵੀ ਤੁਹਾਨੂੰ ਭਾਈ ਹਵਾ ਨਹੀਂ ਲੱਗਣ ਦੇਣੀ। ਦੋਨੇ ਸਾਈਡ ਤੇ ਅਸੀਂ ਆ ਗਏ ਵਿੱਚ, ਦੋਨੇ ਸਾਈਡ ਤੇ ਪਰਬਤ ਹੋ ਗਏ, ਵੱਡੀਆਂ ਮਾਊਂਟੇਨ ਆ ਇਹ। ਆਹ ਬਾਂਸਾਂ ਦੇ ਦਰਖਤ ਇੱਥੋਂ ਵੱਢ ਲਈਏ ਆਪਾਂ, ਆਪਾਂ ਨੂੰ ਚਾਹੀਦੀਆਂ ਡਾਂਗਾਂ ਛੋਟੀਆਂ ਛੋਟੀਆਂ। ਆਹ ਝਰਨਿਆਂ ਦੇ ਉੱਪਰੋਂ ਆਉਂਦੇ ਆ ਹਨਾ, ਪਾਣੀ ਆਉਂਦਾ ਥੋੜਾ ਥੋੜਾ ਆਉਂਦਾ।
ਜਦੋਂ ਕਿਤੇ ਬਾਰਿਸ਼ਾਂ ਹੁੰਦੀਆਂ ਉਦੋਂ ਭਰ ਭਰ ਕੇ ਝਰਨੇ ਆਉਂਦੇ ਆ, ਝਰਨੇ ਇਕੱਠੇ ਹੋ ਕੇ ਨਦੀਆਂ ਬਣ ਜਾਂਦੀਆਂ। ਫਿਰ ਨਦੀਆਂ ਨੂੰ ਇੱਕ ਨਾਂ ਦਿੱਤਾ ਜਾਂਦਾ, ਕਿਸੇ ਨੂੰ ਸਰਵ ਸਰਸਵਤੀ, ਕਿਸੇ ਨੂੰ ਗੰਗਾ। ਇੱਥੇ ਖੜੇ ਭਾਈ ਚੋਬਰ ਨਹਾਈ ਜਾਂਦੇ ਈ। ਸਾਡੇ ਲਈ ਮੈਂ ਕਹਿੰਦਾ ਰਸਤੇ 'ਚ ਨਾ ਆਪਾਂ ਕੱਪੜੇ ਕੁੱਪੜੇ ਧੋ ਲਾਂਗੇ, ਕੋਈ ਝਰਨਾ ਝਰਨਾ ਆਉਂਦਾ ਤਾਂ, ਕਿਉਂਕਿ ਜੇ ਮੰਨ ਲਓ ਆਪਾਂ ਕੋਈ ਰੁਮਾਲ ਪਰਨਾ ਧੋਣਾ ਹੁੰਦਾ ਜਾਂ ਕੋਈ ਟੀ-ਸ਼ਰਟ, ਤੇ ਉੱਥੇ ਭੀੜ ਬਹੁਤ ਹੁੰਦੀ ਆ ਜਿੱਥੇ ਆਪਾਂ ਰੁਕਦੇ ਆ। ਤੇ ਰਸਤੇ 'ਚ ਹੀ ਵਧੀਆ ਰੁਕਾਂਗੇ, ਰੈਸਟ ਕਰਾਂਗੇ ਦਸ ਮਿੰਟ। ਚਲੋ ਆਹ ਦੇਖੋ ਸਾਹਮਣੇ ਦੇਖੋ ਪਰਬਤ ਦੇਖੋ, ਕਿਆ ਬਾਤ ਹੈ। ਉੱਪਰ ਤੱਕ ਕਿੰਨੀ ਉਚਾਈ ਹੋਊਗੀ ਮਾਪਿਓ ਤੁਸੀਂ, ਮੈਂ ਤੁਹਾਨੂੰ ਵੈਸੇ ਆਈਡੀਆ ਹੀ ਦੱਸ ਦਿੰਨਾ। ਮੇਰੇ ਹਿਸਾਬ ਨਾਲ ਸੱਤ ਅੱਠ ਸੌ ਫੁੱਟ ਦੀ ਇੱਥੋਂ ਉਚਾਈ ਹੋਊਗੀ ਇਸ ਪਰਬਤ ਦੀ। ਲੰਘ ਜਾ ਭਾਈ, ਕਿਉਂ ਹੌਰਨ ਮਾਰੀ ਜਾਂਦਾ। ਸੱਤ ਅੱਠ ਸੌ ਫੁੱਟ ਪਰਬਤ ਹੋਊਗਾ ਹਨਾ। ਦੋ ਹਜ਼ਾਰ ਫੁੱਟ ਤਾਂ ਆਪਾਂ ਆ ਗਏ ਉਚਾਈ ਤੇ ਸਮੁੰਦਰ ਤਲ ਤੋਂ। ਹੁਣ ਅੱਗੇ ਦੇਖੋ ਕਿੰਨੀ ਬਣ ਜਾਂਦੀ ਹੈ।
ਇਹ ਆ ਜਗ੍ਹਾ ਕਰਨ ਪ੍ਰਯਾਗ ਸ਼ਹਿਰ ਆ ਉੱਤਰਾਖੰਡ ਦਾ। ਇੱਥੇ ਦੋ ਨਦੀਆਂ ਦੇਖੋ ਮਿਲ ਜਾਂਦੀਆਂ, ਇੱਕ ਉਧਰੋਂ ਆ ਰਹੀ ਆ, ਉਹਦਾ ਪਾਣੀ ਥੋੜਾ ਜਿਹਾ ਗੰਧਲਾ, ਉਰੇ ਵਾਲੀ ਦਾ ਪਾਣੀ ਬਿਲਕੁਲ ਗ੍ਰੀਨ ਆ, ਹਰਿਆ ਪਾਣੀ। ਦੇਖੋ ਪਾਣੀ, ਪਾਣੀ ਦੇਖੋ, ਦੋਨਾਂ ਦਾ ਫਰਕ ਆ ਪਾਣੀ ਦਾ। ਇਹ ਨਦੀ ਇਧਰੋਂ ਆ ਰਹੀ ਆ, ਇੱਕ ਉੱਤਰ ਦੀ ਸਾਈਡ ਤੋਂ ਆ ਰਹੀ ਆ ਤੇ ਇੱਕ ਆ ਰਹੀ ਆ ਪੂਰਬ ਦੀ ਸਾਈਡ ਤੋਂ।
ਰੁਕ ਜਾ ਰੁਕ ਜਾ, ਠੰਡੀ ਹਵਾ ਇੱਥੇ, ਮੌਸਮ ਵਧੀਆ। ਥੋੜਾ ਜਿਹਾ ਨਾ ਦੁਪਹਿਰ ਕਰਕੇ ਗਰਮੀ ਸੀਗੀ। ਬਾਕੀ ਟ੍ਰੈਫਿਕ ਬੜਾ ਯਾਰ, ਕਿਤੇ ਕਿਤੇ ਸੜਕ ਟੁੱਟੀ ਹੁੰਦੀ ਆ, ਬਾਈਕ ਲੰਘਾਉਣਾ ਬੜਾ ਔਖਾ ਗਾ। ਆਹ ਦੇਖੋ, ਇੱਕ ਮਿੰਟ ਸਾਹ ਤਾਂ ਹੁਣ ਲੈ ਲਿਆ ਆਪਾਂ। ਮੇਰੇ ਪਿੱਛੇ ਆਹ ਦੇਖੋ, ਛੋਟਾ ਛੋਟੇ ਕਿਆਰੇ ਪਾ ਪਾ ਕੇ ਨਾ ਕੀ ਬੀਜਿਆ ਹੈਗਾ। ਜ਼ੂਮ ਕਰੀ ਬੱਬੂ, ਕੀ ਆ? ਝੋਨਾ ਤਾਂ ਨਹੀਂ ਗਾ ਇਹ ਕਿ ਮਿਰਚਾਂ ਲਾਈਆਂ? ਸਾਰੇ ਕਿਆਰਿਆਂ 'ਚ ਇੱਕੋ ਹੀ ਫਸਲ ਆ। ਆਹ ਦੇਖੋ ਕਿੰਨੇ ਸੋਹਣੇ ਕਿਆਰੇ ਪਾਏ ਆ, ਐਂ ਲੱਗਦਾ ਡਰਾਇੰਗ ਕੀਤੀ ਹੁੰਦੀ ਆ, ਲਾਈਨਾਂ ਵਾਹ ਕੇ ਉਹਦੇ ਵਿੱਚ ਹਰੇ ਹਰੇ ਰੰਗ ਕਰੇ ਆ, ਡਰਾਇੰਗ ਜੀ ਵਾਂਗੂ ਲੱਗਦੇ। ਕਾਹਦੀ ਫਸਲ ਆ ਇਹ? ਝੋਨਾ, ਝੋਨਾ ਬੀਜਿਆ ਵੱਟਾਂ ਤੇ ਸਿੱਧੀਆਂ ਸਿੱਧੀਆਂ ਲਾਈਨਾਂ ਲਾ ਕੇ, ਔਰ ਇੱਥੋਂ ਲੈ ਕੇ ਅੱਗੇ ਅੱਗੇ, ਕਿਉਂਕਿ ਉਹ ਨਦੀ ਜਾਂਦੀ ਆ, ਨਦੀ ਕਿਨਾਰੇ ਸਾਰੇ ਉਹ ਘਰ ਵਸੇ ਆ। ਆਹ ਸਾਰੇ ਸ਼ਹਿਰ ਪਿੰਡ ਇਸੇ ਨਦੀ ਕਿਨਾਰੇ ਵਸੇ ਆ।
ਰਸਤੇ ਬੜੇ ਗੋਲ ਗੋਲ ਆਉਂਦੇ ਆ ਘੁੰਮਣ ਵਾਲੇ। ਆਹ ਦੇਖਿਓ ਰਸਤਾ ਦੇਖਿਓ, ਨਹੀਂ ਟ੍ਰੈਫਿਕ ਲੱਗ ਗਿਆ, ਓਹੋ ਟ੍ਰੈਫਿਕ ਲੱਗਿਆ, ਟ੍ਰੈਫਿਕ ਲੱਗਿਆ। ਚਲੋ ਚਲੋ, ਇੱਥੋਂ ਰਸਤਾ ਤੰਗ ਹੋ ਗਿਆ, ਪਹਿਲਾਂ ਰੋਡ ਸਹੀ ਸੀਗਾ। ਜੋਸ਼ੀ ਮਠ ਪਹੁੰਚ ਜਾਵਾਂਗੇ ਅਸੀਂ ਮੈਨੂੰ ਲੱਗਦਾ ਦੋ ਘੰਟਿਆਂ 'ਚ। ਵਾੜ ਅਸੀਂ ਕੱਢਤੀ ਆ, ਡੇਢ ਸੌ ਕਿਲੋਮੀਟਰ ਆ ਗਏ ਅਸੀਂ। ਸਾਈਡਾਂ ਦੇ ਵੀ ਆਹ ਕੋਈ ਸ਼ਹਿਰ ਲੱਗਦਾ ਖੱਬੇ ਵਾਲੀ ਸਾਈਡ ਤੇ, ਇੱਥੇ ਆਪਾਂ ਇਹਦੇ ਵਿੱਚੋਂ ਦੀ ਜਾਵਾਂਗੇ। ਟੂਰ travel ਬਹੁਤ ਆਉਂਦੀ ਆ, ਇਹ ਵੀ ਯਾਤਰੀਆਂ ਨੂੰ ਲੈ ਕੇ ਬਦਰੀਨਾਥ ਜਾਣ ਦੇ ਲਈ ਜਾਂ hemkunt sahib, ਕੇਦਾਰਨਾਥ ਸਾਰੇ ਲੋਕ ਆਉਂਦੇ ਆ ਨਾ ਛੁੱਟੀਆਂ 'ਚ। ਬੰਦ ਕਰ। ਆਹ ਬੜੀ ਚੜ੍ਹਾਈ ਔਖੀ ਆ। ਚੱਲ ਵੀਡੀਓ ਔਨ ਕਰੀ।
ਆਉਣੀ ਆ।
ਚੜ੍ਹਾਈ ਬੜੀ ਔਖੀ ਆ, ਸਿੱਧੀ ਚੜ੍ਹਾਈ ਆ ਤ੍ਰਿਸ਼ਵੀਂ, ਗੱਡੀਆਂ ਦੀਆਂ ਚੀਕਾਂ ਨਿਕਲ ਜਾਂਦੀਆਂ। ਏਸੀ ਬੰਦ ਕਰਕੇ ਹੀ ਆਉਂਦੇ ਸਾਰੇ। ਅੱਜ ਮੌਸਮ ਵੀ ਖੁਸ਼ਕ ਆ, ਅੱਜ ਗਰਮ ਆ ਮੌਸਮ। ਕੇਦਾਰਨਾਥ ਇਹ ਸੌਰੀ ਮਤਲਬ ਜੋਸ਼ੀ ਮਠ ਤੱਕ ਤਾਂ ਮੌਸਮ ਥੋੜਾ ਜਿਹਾ ਗਰਮ ਹੀ ਆ, ਉਸ ਤੋਂ ਅੱਗੇ ਠੰਡਾ ਹੋ ਜਾਊਗਾ। ਬਾਕੀ ਦੁਪਹਿਰੇ ਥੋੜਾ ਜਿਹਾ ਗਰਮ ਹੀ ਹੁੰਦਾ। ਆ ਆ ਪਹਾੜੀ ਦਾ ਵਿਊ ਦੇਖੋ, ਮਾਊਂਟੇਨ ਕਿੰਨੀ ਵੱਡੀ ਆ, ਉਹ ਜਮਾਂ ਬੱਦਲਾਂ ਦੇ ਉੱਤੇ ਜੁੜੀ ਹੋਈ ਆ, ਬਿਲਕੁਲ ਬੱਦਲਾਂ ਦੇ ਨਾਲ ਹੀ ਆ ਯਾਰ। ਕਿਉਂ ਪਾਉਂਦੀ ਨਾ ਬਾਤਾਂ ਬੱਦਲਾਂ ਨੂੰ ਹਨਾ। ਦੇਖੋ ਕਿੰਨੇ ਵੱਡੇ ਸਾਰੇ ਹਿਮਾਲਿਆ ਪਰਬਤ ਆ ਤੇ ਪੈਂਡਾ ਆਪਣਾ ਲੰਬਾ, ਰਸਤੇ ਗੋਲ ਮੋਲ ਆ। ਜਿੰਨਾ ਆਪਾਂ ਕਹੀਏ ਨਾ ਫਾਸਟ ਚੱਲਣਾ ਤੇ ਓਨਾ ਆਪਾਂ ਜਾ ਨਹੀਂ ਸਕਦੇ, ਆਰਾਮ ਨਾਲ ਜਾਣਾ ਚਾਹੀਦਾ, ਚਾਲੀ ਪੰਜਾਹ ਦੀ ਸਪੀਡ ਤੇ ਜਾਓ।
ਆਪਦਾ ਸਮਾਨ ਕੈਰੀ ਕਰਕੇ ਲਿਆਓ ਤੁਸੀਂ। ਮੇਨ ਚੀਜ਼ ਆ, ਤੁਹਾਡੇ ਕੋਲ ਇੱਕ ਤਾਂ ਰੇਨਕੋਟ ਹੋਣਾ ਚਾਹੀਦਾ ਤੇ ਇੱਕ ਤੁਹਾਡੇ ਕੋਲੇ ਬਸ ਆਪਦੇ ਕੱਪੜੇ, ਰੇਨਕੋਟ ਔਰ ਇੱਕ ਕੋਈ ਕੰਬਲ ਕੁੰਬਲ ਚੱਕ ਲਓ ਹਨਾ, ਦਰੀ ਚੱਕ ਲਓ ਸੌਣ ਦੇ ਲਈ। ਤੇ ਬਾਕੀ ਖਾਣ ਪੀਣ ਦਾ ਸਾਰਾ ਕੁਝ ਉਰੇ ਹੀ ਮਿਲ ਜਾਂਦਾ, ਦੁਕਾਨਾਂ ਰਸਤੇ 'ਚ ਬਹੁਤ ਆ। ਆਹ ਵਿਊ ਦੇਖੋ ਤੁਸੀਂ, ਅੱਗੇ ਸ਼ਹਿਰ ਆਉਂਦਾ, ਸ਼ਹਿਰ ਦਾ ਵਿਊ, ਸਾਹਮਣੇ ਫੇਰ ਵੱਡੇ ਮਾਊਂਟੇਨ ਆ ਗਏ। ਕਿਆ ਬਾਤ ਆ। ਮੈਂ ਕਹਿੰਦਾ ਇਹ ਰਸਤੇ ਆ ਨਾ ਜਿਹੜੇ ਹਿਮਾਲਿਆ ਦੇ ਵਿੱਚ ਦੀ, ਆਪਾਂ ਨੂੰ ਨਜ਼ਾਰਾ ਹੀ ਅਲੱਗ ਆ। ਦਿਲ ਤਾਂ ਕਰਦਾ ਵੀ ਫੋਨ ਬੰਦ ਹੀ ਨਾ ਕਰਾਂ, ਪਰ ਫਿਰ ਵੀਡੀਓ ਲੰਬੀ ਹੋ ਜਾਣੀ ਆ, ਤੁਸੀਂ ਦੇਖਣੀ ਹੋਣੀ। ਅਜੇ ਅਸੀਂ ਜੋਸ਼ੀ ਮੱਠ ਨਹੀਂ ਪਹੁੰਚੇ, ਗੋਬਿੰਦ ਘਾਟ ਤਾਂ ਬਹੁਤ ਦੂਰ ਦੀ ਗੱਲ ਆ। ਜੋਸ਼ੀ ਮੱਠ ਪਹੁੰਚਾਂਗੇ, ਅੱਗੇ ਫਿਰ ਡਿਸਾਈਡ ਕਰਾਂਗੇ ਹਨਾ ਵੀ ਜਾਣਾ ਜਾਂ ਅੱਜ ਰੁਕਣਾ ਉੱਥੇ। ਇਹ ਜੋਸ਼ੀ ਮੱਠ ਵੀ hemkunt sahib ਟਰਸਟ ਦਾ ਗੁਰਦੁਆਰਾ ਹੈਗਾ, ਤੁਸੀਂ ਉੱਥੇ ਰੁਕ ਸਕਦੇ ਹੋ। ਅਸੀਂ ਵੀ ਦੇਖਾਂਗੇ, ਰੁਕਣਾ ਹੋਇਆ ਰੁਕਾਂਗੇ, ਨਹੀਂ ਤਾਂ ਅਸੀਂ ਅੱਗੇ ਗੋਬਿੰਦ ਘਾਟ ਲਈ ਚਾਲੇ ਪਾਵਾਂਗੇ। ਸੰਗਤਾਂ ਬਹੁਤ ਮਿਲਦੀਆਂ ਅੱਗੋਂ, ਬਸ ਤੁਸੀਂ ਨਜ਼ਾਰਾ ਦੇਖੋ ਯਾਰ। ਕਈ ਜਗ੍ਹਾ ਤਾਂ ਨਾ ਰੋਡ ਖਰਾਬ ਆ ਜਾਂਦਾ, ਪਰ ਕਈ ਜਗ੍ਹਾ ਤੇ ਬਹੁਤ ਵਧੀਆ ਰੋਡ ਆ। ਆਹ ਜਿਹੜਾ ਮਾਊਂਟੇਨ ਆ ਨਾ, ਇਹ ਮੈਨੂੰ ਸੋਹਣਾ ਹੀ ਬਾਹਲਾ ਲੱਗੀ ਜਾਂਦਾ, ਤਾਂ ਮੈਂ ਵੀਡੀਓ ਔਨ ਹੀ ਰੱਖੀ ਆ। ਇੱਕ ਬਾਈਕ ਤੇ ਆਓ ਤੁਸੀਂ, ਬਾਈਕ ਤੇ ਆਓ, ਗੱਡੀ ਤੇ ਆਓ, ਬਾਈਕ ਤੇ ਦੋ ਜਣਿਆਂ ਤੋਂ ਵੱਧ ਨਾ ਬੈਠੋ, ਚਲਾਨ ਹੋ ਜਾਊਗਾ। ਠੀਕ ਹੈ, ਆਪਣੇ ਕਾਗਜ਼ ਜਿਹੜੇ ਆ ਬਾਈਕ ਦੇ ਪੂਰੇ ਹੋਣ ਤੇ ਦੋ ਬੰਦੇ ਹੀ ਸਵਾਰੀ ਕਰਨ। ਜੇ ਇੱਕ ਨੇ ਆਉਣਾ ਤਾਂ ਅਲੱਗ-ਅਲੱਗ ਵੀ ਆ ਸਕਦੇ ਹੋ, ਨਹੀਂ ਤਾਂ ਦੋ ਬੰਦੇ ਬੈਠ ਸਕਦੇ ਆਰਾਮ ਨਾਲ ਹਨਾ। ਬਾਈਕ ਬਾਈਕ ਜਿਹੜਾ ਮਰਜ਼ੀ ਲੈ ਆਓ, ਸਪਲੈਂਡਰ ਲੈ ਆਓ, ਬੁਲਟ ਲੈ ਆਓ, ਜਿਹੜਾ ਮਰਜ਼ੀ ਲੈ ਆਓ। ਆਪਾਂ ਤਾਂ ਭਾਈ ਐਕਟਿਵਾ ਤੇ ਆਏ ਆ। ਨੀਚੇ ਘਰ ਦੇਖੋ, ਇਹ ਗਰਾਊਂਡ ਤੇ ਘਰ ਕਿੰਨੇ ਵਧੀਆ ਯਾਰ। ਬਾਰਿਸ਼ਾਂ ਹੁੰਦੀਆਂ ਹੋਣਗੀਆਂ ਨਾ, ਇਹ ਘਰ ਸਾਰਿਆਂ ਤੇ ਪਾਣੀ ਆਉਂਦਾ ਹੋਊਗਾ। ਸਾਰੇ ਮਾਊਂਟੇਨ ਆ, ਵੱਡੀ ਮਾਊਂਟੇਨ ਫੇਰ ਨਾਲ ਆ ਗਈ। ਇਹਦਾ ਸਾਰਾ ਪਾਣੀ ਆਹ ਬੱਦਲਾਂ ਨਾਲ ਮਿਲ ਕੇ ਸਾਰਾ ਥੱਲੇ ਆਉਂਦਾ ਹੋਊ। ਆਹ ਦੇਖੋ, ਆਹ ਮਾਊਂਟੇਨ, ਇਹਦੇ ਨਜ਼ਾਰੇ ਦੇਖੋ ਤੁਸੀਂ। ਇੱਕ ਉਧਰ ਆ ਗਿਆ ਵੱਡਾ। ਇਹ ਸਾਰਾ ਹਿਮਾਲਿਆ ਪਰਬਤ ਦੀ ਲੜੀ ਆ, ਜਿਹੜੀ ਨੇਪਾਲ ਤੋਂ ਭੂਟਾਨ ਦੇ ਨਾਲ ਤਿੱਬਤ, ਇੰਡੀਆ, ਚੀਨ, ਸਾਰਿਆਂ ਦੇਸ਼ਾਂ 'ਚ ਇਹ ਲੜੀ ਜਿਹੜੀ ਆ ਲੱਗਦੀ ਆ। ਇਹਦੀ ਜਿਹੜੀ ਉੱਚੀ ਚੋਟੀ ਆ ਮਾਊਂਟ ਐਵਰੈਸਟ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ।
ਉਹ ਸਾਹਮਣੇ ਕਿੰਨੇ ਦਰਖਤ ਆ ਯਾਰ, ਆਹ ਪਹਾੜੀ ਦੇ ਸਾਹਮਣੇ, ਕਿਆ ਬਾਤ ਆ।
ਚਾਹ ਬਣਾਈ ਨੀ, ਚਾਹ ਵੀ ਹੋ ਗਈ।
ਨਾਗਰੀ ਲੱਗੇ ਹਨਾ। ਆਪਾਂ ਜਿਵੇਂ ਜਿਵੇਂ ਦੋਸਤੋ ਜਿਵੇਂ ਜਿਵੇਂ ਆਪਾਂ ਅੱਗੇ ਜਾਈ ਜਾਂਦੇ ਆ ਨਾ, ਜੋਸ਼ੀ ਮੱਠ ਤੱਕ ਪਹੁੰਚੀ ਜਾਂਦੇ ਆ, ਉਵੇਂ ਉਵੇਂ ਮੌਸਮ ਠੰਡਾ ਹੋਈ ਜਾਂਦਾ। ਹੁਣ ਟਾਈਮ ਤਾਂ ਹੈਗਾ ਸਾਢੇ ਤਿੰਨ ਦਾ, ਪਰ ਕੋਈ ਵੀ ਬੱਦਲ ਦਾ ਉਹ ਮਤਲਬ ਸੂਰਜ ਦਾ ਨਾਮੋ ਨਿਸ਼ਾਨ ਨਹੀਂ ਹੈਗਾ, ਬੱਦਲ ਹੋ ਗਏ, ਮੌਸਮ ਠੰਡਾ ਹੋ ਗਿਆ, ਹਵਾ ਵੀ ਠੰਡੀ ਆ ਰਹੀ ਆ। ਮਤਲਬ ਆਪਾਂ ਰੁਕ ਨਹੀਂ ਸਕਦੇ, ਕਿਤੇ ਰੁਕਾਂਗੇ ਸਾਹ ਲਵਾਂਗੇ, ਪਰ ਐ ਲੱਗਦਾ ਕਿ ਚੱਲੀ ਜਾਈਏ, ਚਾਹੇ ਹੌਲੀ ਚੱਲੀਏ, ਵੀ ਆਪਾਂ ਲੋਕੇਸ਼ਨ ਤੇ ਪਹੁੰਚਣਾ, ਚਾਹੇ ਹੌਲੀ ਚੱਲੀਏ, ਚੱਲੀ ਜਾਈਏ। ਐ ਐ ਲੱਗਦਾ ਪਹਾੜੀਆਂ ਤੇ ਨਾ ਪਹਾੜ ਜਗ ਰਹੇ ਆ, ਮਿੱਟੀ ਆ, ਕਿਤੇ ਤਾਂ ਪੀਲੀ ਮਿੱਟੀ ਆ, ਕਿਤੇ ਬਰਾਊਨ ਆ, ਕਿਤੇ ਆ ਉਹ ਚਿੱਟੀ ਮਿੱਟੀ ਆ, ਜਗ ਰਹੀ ਆ ਜਿਵੇਂ ਬਰਫ਼ ਪਈ ਹੁੰਦੀ ਆ। ਇੱਧਰ ਦੇਖੋ ਉੱਪਰ ਹਜ਼ਾਰ ਹਜ਼ਾਰ ਫੁੱਟ ਉੱਚੇ ਪਹਾੜੀਆਂ, ਮਾਊਂਟੇਨ, ਇੰਗਲਿਸ਼ ਮਾਊਂਟੇਨ ਕਹਿੰਦੇ ਆ,
ਮਾਊਂਟੇਨ।
ਮਾਊਂਟੇਨ। ਉਹ ਅੱਗੇ ਸੁਰੰਗ ਆ ਗਈ। ਰਸਤਾ ਬਹੁਤ ਵਧੀਆ, ਕੋਈ ਦਿੱਕਤ ਨਹੀਂ।
ਮਾਊਂਟੇਨ ਕਹਿੰਦੇ ਨੇ।
ਥੋੜਾ ਬਹੁਤ ਤਾਂ ਰੋਡ ਆਪਣੇ ਵੀ ਟੁੱਟੇ ਹੈਗੇ ਆ ਪੰਜਾਬ 'ਚ ਵੀ, ਪਰ ਉਹਨਾਂ ਨਾਲੋਂ ਵਧੀਆ ਫਿਰ ਵੀ ਮੇਨਟੇਨ ਕੀਤੇ ਆ। ਇੰਨਾ ਮੇਨਟੇਨ ਕਰਨਾ ਬਹੁਤ ਔਖਾ।
ਉੱਧਰ ਦੀ ਕਹਿੰਦੇ
ਨਵੀਂ ਬਣਾਤੀ ਏ। ਹਾਂ, ਸੁਰੰਗ ਸੁਰੰਗ
ਟੈਂਪਰੇਰੀ ਕਲੋਜ਼।
ਤਾਂ ਪੈਣੀ ਆ। ਹੁਣ ਹੌਲੀ ਹੌਲੀ ਚੱਲਦੇ ਆ। ਬਾਈਕ ਤੇ ਬਹੁਤ ਮਜ਼ਾ ਆਉਂਦਾ, ਬਾਈਕ ਤੇ ਆਇਓ ਜਦੋਂ ਵੀ ਕਿਸੇ ਨੇ ਆਉਣਾ ਹੋਇਆ ਨਾ, ਜੇ ਦੋ ਜਾਣੇ, ਚਾਰ ਜਾਣੇ, ਛੇ ਜਾਣੇ, ਮੋਟਰਸਾਈਕਲ ਤੇ ਹੀ ਆਇਓ। ਮੋਟਰਸਾਈਕਲ ਜਿਹੜਾ ਮਰਜ਼ੀ ਹੋਵੇ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ ਆਉਂਦੀ, ਆਰਾਮ ਨਾਲ ਆਓਗੇ। ਜ਼ਿਆਦਾ ਇੱਕ ਗੱਲ ਦਾ ਧਿਆਨ ਰੱਖਿਓ, ਜ਼ਿਆਦਾ ਵੇਟ ਨਾ ਚੱਕਿਓ। ਜਿਹੜਾ ਬੈਗ ਲਿਆਓਗੇ ਨਾ, ਸਿਰਫ ਦੋ ਤਿੰਨ ਡਰੈਸ ਲੈ ਆਇਓ ਆਪਣੀ ਬਸ। ਬਾਕੀ ਤੁਹਾਨੂੰ ਦੱਸਿਆ ਰੇਨਕੋਟ ਜ਼ਰੂਰੀ ਆ।
ਚੱਲ।
ਵੈਰੀ ਗੁੱਡ। ਹਵਾ ਹੀ ਬਹੁਤ ਠੰਡੀ ਆ, ਕੀ ਕਰੀਏ। ਆਹਾ ਹਾ ਹਾ ਹਾ, ਐ ਲੱਗਦਾ ਜਿਵੇਂ ਸ਼ਿਮਲੇ 'ਚ ਆ ਗਏ ਹੁੰਦੇ। ਹਵਾ ਅੰਤਾਂ ਦੀ ਠੰਡੀ ਹਵਾ। ਆਹ ਦੇਖੋ ਰੋਡ ਦੇਖੋ, ਕੋਈ ਬੱਸਾਂ ਨੀਚੋਂ ਆਈ ਜਾਂਦੀਆਂ, ਕੋਈ ਉੱਪਰੋਂ।
ਰੋਡ ਦੇਖੋ, ਕ੍ਰਾਸਿੰਗ ਵੀ ਦਿਖਾਉਣਾ ਤੁਹਾਨੂੰ। ਆਹ ਦੇਖੋ, ਆਹ ਨੀਚੇ ਰੋਡ ਦੇਖੋ, ਆਹ ਦੇਖੋ ਪੱਥਰ ਕੱਟ ਕੇ ਨਾ ਪਰਬਤ ਦੇ ਰੋਡ ਬਣਾਇਆ ਨੀਚੇ। ਦੇਖੋ ਆਹ ਪਰਬਤ ਕੱਟਿਆ, ਪੱਕੇ ਪਹਾੜ ਆ ਇਹ। ਪਤਲ ਗੰਗਾ ਬੱਸ ਸਟਾਪ ਆ ਇਹ ਕਿਸੇ ਪਿੰਡ ਦਾ। ਆ ਗਈ ਉੱਪਰ ਪਿੰਡ ਹੋਣਾ ਪਤਲ ਗੰਗਾ। ਹੁਣ ਆਪਾਂ ਨੂੰ ਨਾ ਆਪਾਂ ਨੇ ਬਾਈਕ 'ਚ ਤੇਲ ਪਾਉਣਾ, ਪੈਟਰੋਲ ਪੰਪ ਭਾਲੀਏ। ਪਿੱਛੇ ਹੈਗਾ ਸੀ ਪੰਪ, ਮੈਂ ਉਹਨੂੰ ਪੁੱਛਿਆ ਤੇਲ ਪਾ ਦਿਓ, ਕਹਿੰਦੇ ਹੈ ਨਹੀਂਗਾ, ਤੇਲ ਖਤਮ ਹੋ ਜਾਂਦਾ। ਗੱਡੀਆਂ ਲਾਈਨਾਂ ਲਾ ਕੇ
ਲਓ ਜੀ,
ਘੁੰਮਦੇ ਘੁਮਾਉਂਦੇ ਆ ਗਏ ਜੋਸ਼ੀ ਮੱਠ। ਇੱਥੇ ਤਾਂ ਆਪਾਂ ਟਾਈਮ ਨਾਲ ਆ ਗਏ। ਇੱਕ ਮਿੰਟ ਮੈਂ ਟਾਈਮ ਦੱਸਦਾ ਤੁਹਾਨੂੰ
ਕਿੰਨੇ ਵਜੇ ਪਹੁੰਚ ਗਏ?
ਵੱਜ ਕੇ ਪੰਜਾਹ ਮਿੰਟ ਤੋਂ ਘੱਟ ਹੋਇਆ, ਚਾਰ ਸੰਤਾਲੀ ਹੋਏ। ਆਪਾਂ ਪਹੁੰਚ ਗਏ ਟਾਈਮ ਨਾਲ ਹੀ। ਧੁੱਪ ਦੇਖੋ ਖੜੀ ਆ, ਵਿਊ ਸਾਈਡਾਂ ਦਾ ਵਿਊ ਦੇਖਿਓ, ਹਵਾ ਠੰਡੀ ਠੰਡੀ ਆ, ਧੁੱਪ ਜ਼ਰੂਰ ਹੈਗੀ ਆ। ਮੈਨੂੰ ਇਹ ਸੀਗਾ ਜੇ ਆਪਾਂ ਲੇਟ ਹੋ ਗਏ ਫਿਰ ਆਪਾਂ ਇੱਥੇ ਰੁਕਾਂਗੇ। ਬਾਈ ਰੋਕੀ ਇੱਥੇ ਪੰਜ ਮਿੰਟ।